ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਆਪਾਂ ਕਥਾ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਵੀ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਫਿਰ ਉਹ ਅਸਹਿ ਤੇ ਅਕਹਿ ਹੈ, ਭਾਵ ਬੜਾ ਔਖਾ ਹੈ। ਉਹ ਤੋਂ ਆਪਾਂ ਛੁਟਕਾਰਾ ਪਾ ਸਕੀਏ। ਛੁਟਕਾਰਾ ਤਾਂ ਹੀ ਪਾ ਜਾਣਾ ਪਾ ਜਾਣਾ ਪਿਆਰੋ। ਪਹਿਲਾ ਨੰਬਰ ਤੇ ਸਾਡੇ ਜੀਵਨ ਦੀ ਚਾਲ ਚੱਲੀ ਨੂੰ ਕਰੋੜਾਂ ਜਨਮ ਹੋ ਗਏ, ਕਰੋੜਾਂ ਵਾਰ ਇਸ ਧਰਤੀ ਤੇ ਅਸੀਂ ਆਏ। ਕਦੇ ਬਿੱਲਾ ਬਣੇ, ਕਿਤੇ ਸ਼ੇਰ ਬਣੇ, ਕਿਤੇ ਹਿਰਨ ਬਣੇ, ਕਿਤੇ ਮੋਰ ਤੋਤਾ ਪੰਛੀ ਬਣੇ, ਕਦੇ ਕੀੜੇ ਮਕੌੜੇ ਬਣੇ, ਕਦੇ ਘਾਹ ਫੂਸ ਦਰਖਤਾਂ ਦੇ ਜੀਵਨ ਵਿੱਚ ਗਏ, ਕਦੇ ਪਹਾੜਾਂ ਵਰਗਾ ਜੀਵਨ ਧਾਰਿਆ, ਕਦੇ ਇਹੋ ਜਿਹੀਆਂ ਅਦ੍ਰਿਸ਼ਟ ਜੂਨੀਆਂ ਜਿਹੜੀਆਂ ਸੰਸਾਰ ਤੇ ਪੈ ਆਕਾਸ਼ ਤੇ ਪੈਦਾ ਹੋਈਆਂ, ਆਕਾਸ਼ ਵਿੱਚ ਖਤਮ ਹੋ ਗਈਆਂ, ਇਹੋ ਜਿਹੀ ਜੂਨੀਆਂ ਵੀ ਆਏ। ਤੇ ਕਈ ਵਾਰ ਬਿਆਲੀ ਲੱਖ ਜੀਵ ਪਾਣੀ ਦੇ ਵਿੱਚ ਆ, ਜੂਨੀਆਂ ਬਿਆਲੀ ਲੱਖ ਜੂਨੀਆਂ ਜਿਹੜੀਆਂ ਆ ਉਹ ਪਾਣੀ ਦੇ ਵਿੱਚ ਆ। ਕਦੇ ਉਹ ਬਿਆਲੀ ਲੱਖ ਪਾਣੀ ਵਾਲੀਆਂ ਜੂਨਾਂ ਵਿੱਚ ਆਏ, ਕਦੇ ਬਿਆਲੀ ਲੱਖ ਅਸੀਂ ਇਹ ਥਲ ਦੀ ਜੂਨੀ ਵਿੱਚ ਆਏ। ਬਹੁਤ ਲੰਬਾ ਸਮਾਂ ਸੰਸਾਰ ਤੇ ਅਸੀਂ ਸਾਡਾ ਜੀਵਨ ਹੋ ਗਿਆ। ਹੁਣ ਇੰਨਿਆਂ ਜਨਮਾਂ ਵਿੱਚ ਚਲੋ ਕਿ ਅਸੀਂ ਪਾਣੀ ਦੇ ਜੀਵਾਂ ਵਿੱਚ ਨਹੀਂ ਕੋਈ ਪਾਪ ਕਰ ਸਕੇ ਹੋਵਾਂਗੇ, ਘਾਹ ਫੂਸ ਦਰਖਤਾਂ ਦੇ ਜੀਵਨ ਵਿੱਚ ਅਸੀਂ, ਕੀੜਿਆਂ ਮਕੌੜਿਆਂ ਦੇ ਜੀਵਨ ਵਿੱਚ ਅਸੀਂ ਕੁਝ ਨਹੀਂ ਪਾਪ ਕਰ ਸਕਾਂਗੇ, ਪਰ ਸਾਨੂੰ ਕਈ ਵਾਰ ਤਾਂ ਮਨੁੱਖਾ ਜਨਮ ਮਿਲਿਆ ਨਾ। ਤੇ ਹਰ ਮਨੁੱਖ ਜਨਮ ਜਦੋਂ ਮਿਲਿਆ ਸਾਨੂੰ, ਇਸ ਇਹ ਆਜ਼ਾਦੀ ਜਿਹੜੀ ਸਾਨੂੰ ਮਿਲੀ ਮਨੁੱਖਾ ਜਨਮ ਵਾਲੀ, ਜੋ ਮਰਜ਼ੀ ਤੂੰ ਕਰੇ ਆਪਣੀ ਮਰਜ਼ੀ ਦੇ ਨਾਲ, ਤੂੰ ਪਾਪ ਕਰਮ ਕਰੇ, ਤੂੰ ਪੁੰਨ ਕਰਮ ਕਰੇ, ਤੂੰ ਭਲੇ ਕਰਮ ਕਰੇ, ਤੂੰ ਨਾਮ ਜਪੇ, ਇਹ ਤੇਰੀ ਤੈਨੂੰ ਇੰਨੀ ਕੁ ਖੁੱਲ੍ਹ ਦਿੱਤੀ ਸੀ ਪਾਤਸ਼ਾਹ ਨੇ। ਦੇਖੋ ਆਪਣੀ ਮਰਜ਼ੀ ਨਾਲ ਘਾਹ ਫੂਸ ਕੰਮ ਕਰ ਸਕਦਾ ਕੋਈ? ਕੋਈ ਜੂਨੀ ਕਰ ਸਕਦੀ ਆਪਣੇ ਆਪਣੀ ਮਰਜ਼ੀ ਨਾਲ ਕੰਮ? ਕੋਈ ਦਰਖਤ ਆਪਣੀ ਮਰਜ਼ੀ ਨਾਲ ਹਿੱਲ ਵੀ ਨਹੀਂ ਸਕਦੇ, ਪੱਤੇ ਵੀ ਨਹੀਂ ਹਿੱਲ ਸਕਦੇ ਉਹਦੇ ਆਪਣੀ ਮਰਜ਼ੀ ਦੇ ਨਾਲ। ਉਹ ਵੀ ਪਾਤਸ਼ਾਹ ਹਵਾ ਵਗਾਊਗਾ, ਹਵਾ ਦੇ ਨਾਲ ਪੱਤੇ ਹਿੱਲਣਗੇ ਦਰਖਤਾਂ ਦੇ।
ਕੇਵਲ ਮਨੁੱਖ ਆ। ਫਿਰ ਉਹ ਜੂਨੀਆਂ ਕਰਮ ਜੂਨੀਆਂ ਨਹੀਂ। ਚੁਰਾਸੀ ਲੱਖ ਜਿੰਨੀ ਜੂਨੀ ਹੈ ਨਾ, ਉਹ ਕਰਮ ਜੂਨੀ ਨਹੀਂ। ਜਿੱਦਾਂ ਆਪਾਂ ਹੁਣੇ ਵਿਚਾਰ ਕੀਤੀ ਆ ਵੀ ਬੰਦਾ ਆਜ਼ਾਦੀ ਨਾਲ ਜਿਹੜਾ ਮਰਜ਼ੀ ਕਰਮ ਕਰ ਸਕਦਾ ਏ, ਪਰ ਚੁਰਾਸੀ ਲੱਖ ਜੂਨ ਆਪਣੀ ਮਰਜ਼ੀ ਨਾਲ ਕਰਮ ਨਹੀਂ ਕਰ ਸਕਦੇ। ਕਿਉਂ? ਉਹਨਾਂ ਨੂੰ ਪਰਮੇਸ਼ਰ ਪਰਮੇਸ਼ਰ ਨੇ ਬੁੱਧੀ ਨਹੀਂ ਦਿੱਤੀ। ਚੁਰਾਸੀ ਲੱਖ ਜੂਨ ਨੂੰ ਜਿਹੜੀ ਬੁੱਧੀ, ਜਿਹੜੀ ਅਕਲ, ਜਿਹੜੀ ਸੋਚ ਮਨੁੱਖ ਨੂੰ ਦਿੱਤੀ, ਬੰਦੇ ਨੂੰ ਦਿੱਤੀ ਨਾ, ਉਹ ਚੁਰਾਸੀ ਲੱਖ ਜੂਨ ਨੂੰ ਨਹੀਂ ਦਿੱਤੀ। ਤਾਂ ਹੀ ਇਹਨੂੰ ਸਰਦਾਰ ਮੰਨਿਆ ਗਿਆ ਚੁਰਾਸੀ ਲੱਖ ਜੂਨ ਦਾ, ਵੀ ਇਹ ਆਪਣੀ ਮਰਜ਼ੀ ਦੇ ਨਾਲ ਆਪਣੀ ਅਕਲ ਤੋਂ ਕੰਮ ਲੈ ਕੇ ਚੁਰਾਸੀ ਲੱਖ ਜੂਨ ਨੂੰ ਇਹ ਵਰਤ ਸਕਦਾ ਹੈ, ਉਹ ਤੋਂ ਕੰਮ ਲੈ ਸਕਦਾ ਹੈ, ਉਹ ਤੋਂ ਸੁੱਖ ਲੈ ਸਕਦਾ ਹੈ। ਦੂਜੀਆਂ ਜਿੰਨੀਆਂ ਦੂਜੀਆਂ ਜੂਨੀਆਂ ਨੇ ਨਾ, ਭਾਵੇਂ ਕੋਈ ਵੀ ਜੂਨੀ ਆ, ਉਹ ਆਪਣੀ ਮਰਜ਼ੀ ਨਾਲ ਸੁੱਖ ਨਹੀਂ ਲੈ ਸਕਦੀਆਂ। ਉਹ ਤਾਂ ਜੋ ਉਹਨਾਂ ਦੇ ਭਾਗਾਂ 'ਚ ਲਿਖਿਆ ਗਿਆ ਉਹ ਹੀ ਮਿਲਣਾ ਉਹਨੂੰ, ਵਾਧੂ ਨਹੀਂ ਮਿਲਣਾ ਉਹਨਾਂ ਨੂੰ। ਕਿਉਂ? ਕਿ ਉਹਨਾਂ ਕੋਲ ਕਰਮ ਨਹੀਂ, ਉਹਨਾਂ ਕੋਲ ਮਨ ਮਰਜ਼ੀ ਦਾ ਕਰਮ ਨਹੀਂ ਹੈਗਾ। ਕੇਵਲ ਮਨੁੱਖ ਦੇ ਕੋਲ ਮਨ ਮਰਜ਼ੀ ਦਾ ਕਰਮ ਹੈ, ਜੋ ਮਰਜ਼ੀ ਕਰੇ। ਪੱਖ ਇਹਨੇ ਚੁਗਣਾ ਹੈ। ਅਕਲ ਵਾਹਿਗੁਰੂ ਨੇ ਦਿੱਤੀ ਆ, ਪਰਮੇਸ਼ਰ ਨੇ ਦਿੱਤੀ ਅਕਲ, ਉਹਨੇ ਦਿੱਤੀ ਆ, ਅਕਲ ਦੀ ਵਰਤੋਂ ਇਹਨੇ ਕਰਨੀ ਆ। ਬੁਰਾ ਕਰੇ, ਭਲਾ ਕਰੇ, ਪਾਪ ਕਰੇ, ਪੁੰਨ ਕਰੇ, ਇਹਦੀ ਮਰਜ਼ੀ ਆ। ਇਹ ਗੱਲ ਵੱਖਰੀ ਆ, ਕੀਤੇ ਕਰਮਾਂ ਦਾ ਹਿਸਾਬ ਕਿਤਾਬ ਜ਼ਰੂਰ ਹੋਣਾ ਹੈ। ਕੀਤੇ ਕਰਮਾਂ ਦਾ ਹਿਸਾਬ ਕਿਤਾਬ ਜ਼ਰੂਰ ਹੋਣਾ ਹੈ। ਜੇ ਇਹਨੂੰ ਮਰਜ਼ੀ ਦੇਤੀ ਨਾ ਵੀ ਤੂੰ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਦਾ, ਜਿਹੜਾ ਮਰਜ਼ੀ ਕਰਮ ਕਰਦਾ, ਇਹ ਅਸੀਂ ਮਨ ਚੋਂ ਭੁਲਾ ਦਈਏ ਕਿ ਸਾਨੂੰ ਕੋਈ ਪੁੱਛਣ ਵਾਲਾ ਨਹੀਂ। ਸਾਨੂੰ ਮਰਜ਼ੀ ਤੇ ਸਾਨੂੰ ਕਰਨ ਨੂੰ ਹੁਕਮ ਦੇਤਾ, ਅਸੀਂ ਮਰਜ਼ੀ ਨਾਲ ਬੁਰਾ ਕਰਮ ਕਰੀਏ ਤੇ ਭਾਵੇਂ ਭਲਾ ਕਰਮ ਕਰੀਏ, ਉਹਨੂੰ ਕੋਈ ਪੁੱਛਣ ਵਾਲਾ ਨਹੀਂ। ਨਹੀਂ ਪਿਆਰੋ, ਇਹ ਸਾਡੀ ਸੋਚ ਗਲਤ ਹੈ ਵੀ ਸਾਨੂੰ ਪੁੱਛਣ ਵਾਲਾ ਕੋਈ ਨਹੀਂ। ਹਿਸਾਬ ਕਿਤਾਬ ਸਾਡੇ ਕਰਮਾਂ ਦਾ ਹੋਣਾ ਹੈ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਜਿਹੜੀਆਂ ਚੰਗੇ ਮਾੜੇ ਕਰਮ ਹੈ ਨਾ, ਇਹਨਾਂ ਦਾ ਸਭ ਜਿਹੜਾ ਹਿਸਾਬ ਕਿਤਾਬ ਲੈਣਾ ਨਾ, ਉਹ ਧਰਮਰਾਜ ਨੇ ਲੈਣਾ। ਪਰਮੇਸ਼ਰ ਪਰਮੇਸ਼ਰ ਤੇ ਦੇਖਣ ਵਾਲਾ ਏ, ਪਰਮੇਸ਼ਰ ਦੇਖਣ ਵਾਲਾ ਕੇਵਲ, ਉਹ ਸਜ਼ਾ ਕਿਸੇ ਨੂੰ ਨਹੀਂ ਦਿੰਦਾ, ਨਾ ਹੀ ਉਹ ਸਜ਼ਾ ਕਿਸੇ ਨੂੰ ਦੇਵੇ ਤੇ ਨਾ ਹੀ ਉਹ ਕਿਸੇ ਨੂੰ ਸੁੱਖ ਦੇਵੇ। ਪਰਮੇਸ਼ਰ ਇਹ ਸੁੱਖ ਵੀ ਸਾਡੇ ਕੀਤੇ ਕਰਮਾਂ ਦਾ, ਦੁੱਖ ਵੀ ਸਾਡੇ ਕੀਤੇ ਕਰਮਾਂ ਦਾ।